ਸੋ ਮੌਜੂਦਾ ਮੇਰੇ ਨਾਲ Manisha Gulati, ਗੱਲਬਾਤ ਕਰਦੇ ਆ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅ, ਬਿਲਕੁਲ ਅ, ਚੁਣੀ ਦਾ ਪੰਜ ਚਾਰ ਦਿਨ ਰਹਿ ਗਏ ਆ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵਾਸਤੇ, ਕਿਸ ਤਰ੍ਹਾਂ ਦੇ, ਅ, ਮੋਦੀ ਮੋਦੀ ਜੀ ਅੱਜ ਪਟਿਆਲੇ ਪਹੁੰਚੇ ਆ, ਕੱਲ ਗੁਰਦਾਸਪੁਰ ਦੌਰਾ, ਫਿਰ ਜਲੰਧਰ ਜਾਣਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਸਟਰੋਂਗ ਮੈਸੇਜ ਹੈ ਪੂਰੇ punjab ਲਈ ਕਿ ਪਿਛਲੀ ਵਾਰੀ ਮਨ- ਸਾਡੇ ਨਰਿੰਦਰ ਮੋਦੀ ਜੀ ਨੂੰ ਪਿੱਛੋਂ ਹੀ ਮੋੜ ਦਿੱਤਾ ਗਿਆ, ਨਹੀਂ ਤਾਂ ਬਹੁਤ ਸਾਰੇ ਫੈਸਲੇ ਹੋਣੇ ਸੀ punjab ਦੀ ਬੈਟਰਮੈਂਟ ਲਈ। ਪਰ ਕਹਿੰਦੇ ਉਮੀਦ ਤੇ ਦੁਨੀਆ ਕਾਇਮ ਹੈ। ਮੈਨੂੰ ਪੂਰੀ ਉਮੀਦ ਹੈ ਕਿ ਇਹ ਦੋ ਜੂਨ ਤੋਂ ਬਾਅਦ ਸਰਕਾਰ ਬਣਦਿਆਂ ਹੀ punjab ਪ੍ਰਾਇੋਰਟੀ ਤੇ ਰਹਿਣ ਵਾਲਾ ਹੈ, ਜਿਹੜੇ ਚਿਹਰੇ ਚੁਣ ਕੇ ਜਾਣ ਵਾਲੇ ਨੇ punjab ਚੋਂ, ਤੇ ਬਹੁਤ ਵੱਡਾ ਰੋਲ ਮਿਲਣ ਵਾਲਾ ਹੈ ਔਰ ਬਹੁਤ ਬੈਟਰਮੈਂਟ ਹੋਏਗੀ।
ਅ, ਤੁਸੀਂ ਗੱਲ ਕੀਤੀ ਵੀ ਜਦੋਂ ਪਹਿਲੇ ਵਾਰ ਮੋਦੀ ਸਾਹਿਬ ਆਏ ਸੀ ਤੁਹਾਨੂੰ ਰੋਕ ਦਿੱਤਾ ਗਿਆ ਸੀ, ਲੱਗਦਾ ਔਰ ਇਹ ਰੋਕ ਲੱਗੀ ਸੀ punjab ਦੀ ਨੁਹਾਰ ਨੂੰ ਥੱਲੇ ਲੈ ਕੇ ਆਈ ਹੈ।
ਇਹ ਤੁਸੀਂ ਸਮਝਦੇ ਹੀ ਹੋ ਨੁਹਾਰ ਨੂੰ ਬਿਲਕੁਲ ਤਾਂ ਜਿੱਥੇ ਤਰੱਕੀ ਹੋਣੀ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਹੋਵੇ ਔਰ ਇੰਨੀ ਵੱਡੀ ਕਨਸਪੀਰੇਸੀ ਹੋ ਜਾਏ, ਉਹਨਾਂ ਨੂੰ ਰਸਤੇ 'ਚੋਂ ਹੀ ਰੋਕ ਦਿੱਤਾ ਗਿਆ ਹੋਵੇ, ਤੇ ਤਰੱਕੀ ਰੁਕਣੀ ਵਾਜਿਬ ਹੈ।
ਹਾਂ, ਕਿਸ ਤਰ੍ਹਾਂ ਦੇਖਦੇ ਹੋ ਅ, ਮੋਦੀ ਸਰਕਾਰ ਦੀ ਉਪਲਬਧੀਆਂ ਨੌਂ ਸਾਲ ਦੀਆਂ ਬਿਲਕੁਲ ਅ, ਆਮ ਜਨਤਾ ਸਾਹਮਣੇ ਆ। Punjab ਦੀ ਗੱਲ ਕਰਦੇ, punjab ਨੂੰ ਇੱਕ ਹੌਟ ਸੀਟ ਮੰਨਿਆ, ਖਾਸ Ludhiana ਸੀਟ ਦੀ ਗੱਲ ਕਰਤੀ ਹੈ, ਤੇਰਾਂ ਜ਼ੀਰੋ ਦੀ ਗੱਲ ਕੀਤੀ, ਚਾਰ ਸੌ ਪਾਰ ਦੀ ਗੱਲ ਕੀਤੀ ਗਈ ਹੈ। ਇਸ ਵਾਰ ਕੀ ਜਾਦੂ ਚੱਲਣਾ ਮੋਦੀ ਸਰਕਾਰ ਦਾ punjab ਦੇ ਵਿੱਚ?
ਮੋਦੀ ਸਰਕਾਰ ਦਾ ਤਾਂ ਜਾਦੂ ਚੱਲਿਆ ਹੀ ਹੋਇਆ ਹੈ। ਹੁਣ ਇਹ punjab ਨੇ ਦੇਖਣਾ ਹੈ ਕਿ ਆਪਾਂ ਸੈਂਟਰਲ ਗਵਰ punjab ਦੀ ਤਰੱਕੀ ਕਿਉਂ ਰੁਕੀ ਹੋਈ ਹੈ, ਕਿ ਸੈਂਟਰਲ ਗਵਰਨਮੈਂਟ ਦੇ ਨਾਲ ਕਿਸ ਤਰ੍ਹਾਂ ਸਟੇਟ ਦਾ ਕਮਿਊਨੀਕੇਸ਼ਨ ਰਹਿੰਦਾ ਹੈ, ਕਿਸ ਤਰ੍ਹਾਂ ਸਾਡੀ ਸਟੇਟ ਦੀ ਡਿਵੈਲਪਮੈਂਟ ਹੁੰਦੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਸਾਡੀ ਵੂਮਨ ਸੁਰੱਖਿਅਤ ਨਹੀਂ ਹੈਗੀਆਂ, ਸਾਡੀ ਅ, ਬੱਚਿਆਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਸਾਡੇ ਬੱਚੇ ਨਸ਼ੇ ਵੱਲ ਜਾ ਰਹੇ ਨੇ। ਬਹੁਤ ਸਾਰੇ ਮੁੱਦੇ ਨੇ।
ਇਹੀ ਇਹੀ ਕਾਰਨ ਤਾਂ ਨਹੀਂ ਕਿਤੇ punjab ਦਾ ਜਿਹੜਾ ਡੋਮੈਸਟਿਕ ਵਾਇਲੈਂਸ ਦਾ ਜਿਹੜਾ ਗ੍ਰਾਫ ਹੈ ਅੱਗੇ ਨਾਲੋਂ ਕਾਫੀ ਵਧਿਆ ਹੈਗਾ punjab ਦੇ ਵਿੱਚ?
ਤੁਸੀਂ ਸਮਝਦੇ ਹੀ ਹੋ ਤੇ ਕਹਿਣ ਦੀ ਜ਼ਰੂਰਤ ਹੀ ਨਹੀਂ, ਕਾਫੀ ਕੀ ਬਹੁਤ ਵੱਧ ਗਿਆ ਡੋਮੈਸਟਿਕ ਵਾਇਲੈਂਸ। ਮੇਰਾ ਸੋਸ਼ਲ ਮੀਡੀਆ ਕੰਪਲੇਂਟਸ ਨਾਲ ਹੀ ਭਰਿਆ ਹੋਇਆ ਹੈ ਮੈਸੇਜ ਬਾਕਸ, ਤੇ ਮੈਨੂੰ ਉਮੀਦ ਹੈ ਇਲੈਕਸ਼ਨ ਤੋਂ ਫਾਰਗ ਹੋ ਕੇ ਮੇਰਾ ਇੱਕ ਸੋਸ਼ਲ ਪਲੇਟਫਾਰਮ ਸਟਾਰਟ ਹੋਣ ਵਾਲਾ ਹੈ। ਕਹਿੰਦੇ ਕਿ ਮੈਂ ਸਮਝਦੀ ਹਾਂ ਇੱਕ ਮਰੇ ਹੋਏ ਸ਼ੇਰ ਨਾਲੋਂ ਘਾਇਲ ਸ਼ੇਰ ਬਹੁਤ ਤਾਕਤਵਰ ਹੁੰਦਾ ਹੈ, ਜੋ ਦੂਣੀ ਤਾਕਤ ਦੇ ਨਾਲ ਮੈਦਾਨ ਵਿੱਚ ਉਤਰੇਗਾ। ਇਹ ਸਾਰੀ ਟੀਮ ਮੇਰੀ ਨਾਲ ਆਉਣ ਵਾਲੀ ਹੈ।
ਜਦੋਂ ਮੈਂ ਕਹਿੰਦੇ Manisha Gulati ਜਦੋਂ ਫੇਸਬੁੱਕ ਤੇ ਇੱਕ ਇੱਕ ਪੋਸਟ ਪਾਉਂਦੇ ਸੀ ਤਾਂ ਪੂਰਾ ਉਹਨੂੰ ਦੇਸ਼ ਸੁਣਦਾ ਸੀ, ਕਿਉਂਕਿ ਹਮੇਸ਼ਾ ਹੀ ਔਰਤਾਂ ਦੇ ਸੁਰੱਖਿਆ ਵਾਸਤੇ ਤਾਂ ਉਹਨਾਂ ਦੀ ਅ, ਨਿਆਂ ਵਾਸਤੇ ਹਮੇਸ਼ਾ Manisha Gulati ਨਾਮ ਨੰਬਰ ਵਨ ਤੇ ਹਮੇਸ਼ਾ ਖੜੀ ਹੁੰਦੀ ਸੀ। ਕਿਸ ਤਰ੍ਹਾਂ ਦੇਖਦੇ ਹੋ?
Manisha Gulati ਅੱਜ ਵੀ ਉਸੇ ਤਰ੍ਹਾਂ ਹੀ ਹੈ ਹਮੇਸ਼ਾ। ਅਸੀਂ ਸ- ਮੈਂ ਥੋੜੀ ਜਿਹੀ ਸਪਿਰਚੁਅਲ ਜ਼ਿਆਦਾ ਵਾਂ, ਮੈਂ ਆਪਣੇ ਧਰਮ ਨੂੰ ਕਰਮ ਦੇ ਨਾਲ ਰਿਲੇਟ ਕੀਤਾ ਹੋਇਆ ਹੈ। ਅਸੀਂ ਸਾਰੇ ਇੱਕ ਯਾਤਰਾ ਤੇ ਵਾਂ, ਸਫ਼ਰ ਤੇ ਵਾਂ। ਮੈਂ ਆਪਣੀ ਪਰਿਵਾਰਿਕ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਚੁੱਕੀ ਹਾਂ ਕਿ ਮੈਂ ਬ- ਬੱਚਿਆਂ ਨੂੰ ਜਨਮ ਦਿੱਤਾ, ਬੀਵੀ ਦਾ ਰੋਲ ਅੱਛਾ ਅਦਾ ਕਰਤਾ, ਮਾਂ ਦਾ ਅੱਛਾ ਅਦਾ ਅਦਾ ਕਰਤਾ। ਹੁਣ ਮੇਰੀ ਜ਼ਿੰਮੇਵਾਰੀਆਂ ਸਮਾਜ ਪ੍ਰਤੀ ਨੇ। ਮੈਂ ਮੈਨੂੰ ਇਹ ਕੋਈ ਮਤਲਬ ਨਹੀਂ ਕਿ ਮੇਰੇ ਕੋਲ ਹੁਣ ਕੁਰਸੀ ਹੈ ਨਹੀਂ ਹੈ, ਪਰ ਮੈਨੂੰ ਇੱਕ ਕਾਮਨ ਮੈਨ ਨਾਲ ਮਤਲਬ ਹੈ ਕਿ ਮੈਂ ਉਹਨਾਂ ਦੀ ਬੈਟਰਮੈਂਟ ਵਾਸਤੇ ਲਾਸਟ ਬਰੀਥ ਤੱਕ ਕੀ ਕਰ ਸਕਦੀ।
ਬੀਜੇਪੀ 'ਚ ਅ, ਮਹਿਲਾ ਵੂਮਨ ਐਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ, ਪੂਰਾ ਮਾਨ ਸਨਮਾਨ ਮਹਿਲਾ ਨੂੰ ਮਿਲਦਾ ਹੈ, ਅ, ਲੇਕਿਨ ਉਸ ਦੇ ਬਾਵਜੂਦ ਜਿਹੜੀ ਅਗਰ ਆਮ ਆਦਮੀ ਕੇਜਰੀਵਾਲ ਦੀ ਗੱਲ ਕਰਦੇ ਹੈ, ਮਾ- ਅ, ਸਵਾਤੀ ਮਾਲੀਵਾਲ ਦਾ ਜਿਹੜਾ ਕੇਸ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਰੇ ਦੇਸ਼ ਦੀ ਵੂਮਨਸ ਦੀ ਡਿਗਨਿਟੀ ਤੇ ਵਾਰ ਹੋਇਆ, ਬਹੁਤ ਗਲਤ ਹੋਇਆ। ਸਭ ਤੋਂ ਵੱਡਾ ਦੁਖਦ ਹੈ ਕਿ ਪੈਰਲਲ ਗਵਰਨਮੈਂਟ ਵਿੱਚ ਕੋਈ ਬੋਲੀ ਨਹੀਂ। ਮ- ਬਹੁਤ ਸਾਰੀ ਨੰਬਰ ਆਫ ਐਮਐਲਏ ਨੇ, ਮਿਨਿਸਟਰ ਨੇ, ਬੋਲਣਾ ਬਣਦਾ ਸੀ, ਇੱਕ ਸਟੇਟਮੈਂਟ ਤੇ ਚਾਹੀਦੀ ਸੀ।
ਦੋਸ਼ੀ ਹੋਏ ਨਾ ਹੋਏ ਔਰਤ, ਤੇ ਇੱਕ ਜਿਹੜੀਆਂ ਰੂਲ ਕਰ ਰਹੀਆਂ ਨੇ, ਆਪਣੀ ਹਲਕੇ ਨੂੰ ਰੂਲ ਕਰ ਰਹੀਆਂ ਨੇ, ਮੰਤਰੀ ਬਣੀਆਂ ਹੋਈਆਂ ਨੇ, ਜਨਤਾ ਦੁਆਰਾ ਚੁਣ ਕੇ ਐਮਐਲਏ ਗਈਆਂ ਨੇ, ਇੱਕ ਸਟੇਟਮੈਂਟ ਬਣਦੀ ਸੀ। ਦੁੱਖ ਹੈ ਮੈਨੂੰ।
ਅੱਜ ਵੀ ਲਾਸਟ ਕੁਐਸਚਨ ਹੈ ਮੇਰਾ, ਅੱਜ ਵੀ ਅ, ਮਹਿਲਾਵਾਂ ਡੋਮੈਸਟਿਕ ਵਾਲੇ ਵਾਸਤੇ ਵੂਮਨ ਸੈੱਲ ਦੇ ਧੱਕੇ ਖਾਂਦੀਆਂ, ਕੀ ਉਹਨਾਂ ਵਾਸਤੇ ਸੋਸ਼ਲ ਮੈਸੇਜ ਤੁਹਾਡੇ ਵੱਲੋਂ ਕੀ ਹੋ ਸਕਦਾ ਹੈ?
ਮੈਂ ਤੇ ਹਰ ਔਰਤ ਨੂੰ ਕਹਾਂਗੀ ਕਿ ਆਪਣੇ ਆਪ ਵਿੱਚ ਸਟਰੋਂਗ ਬਣੋ। ਜਦੋਂ ਇਸ ਸ੍ਰਿਸ਼ਟੀ ਦੀ ਰਚਨਾ ਹੋਈ ਸੀ, ਬ੍ਰਹਮਾ ਜੀ ਨੇ ਕ੍ਰੀਏਸ਼ਨ ਕੀਤੀ ਸੀ ਔਰਤ ਦੀ, ਤੇ ਉਹਨਾਂ ਦੇ ਸ਼ਿਸ਼ਯ ਨਾਰਦ ਜੀ ਨੇ ਪੁੱਛਿਆ ਸੀ ਕਿ ਇੰਨੀ ਸਟਰੋਂਗ ਔਰਤ ਬਣਾਤੀ ਕਿ ਇੱਕ ਆਤਮਾ ਚੋਂ ਆਤਮਾ ਨਿਕਲੇਗੀ, ਇੱਕ ਸਰੀਰ ਚੋਂ ਸਰੀਰ ਨਿਕਲੇਗਾ, ਤੇ ਇਹ ਮੁਕਾਬਲਾ ਕਿਵੇਂ ਕਰੇਗੀ? ਜਿਉਂ ਜਿਉਂ ਸਮਾਂ ਵਧੇਗਾ, ਯੁੱਗ ਬਣਨਗੇ, ਮੁਕਾਬਲਾ। ਤੇ ਉਹਨਾਂ ਨੇ ਉਹਨਾਂ ਦੀ ਗੱਲਾਂ ਤੇ ਹੱਥ ਲਾਇਆ, ਉੱਥੋਂ ਨਾਮਲ ਉਹਨਾਂ ਨੂੰ ਗੱਲਾਂ ਲੱਗੀਆਂ, ਤੇ ਵਿਸ਼ ਬ੍ਰਹਮਾ ਜੀ ਨੇ ਕਿਹਾ ਕਿ ਜਿਵੇਂ ਜਿਵੇਂ ਔਰਤ ਦੇ ਹੰਝੂ ਧਰਤੀ ਤੇ ਗਿਰਨਗੇ, ਦੁਰਗਾ ਦੇ ਰੂਪ ਵਿੱਚ ਉਹਨਾਂ ਦੀ ਸ਼ਕਤੀ ਇਹਨੂੰ ਸਟਰੋਂਗ ਕਰੇਗੀ। ਇਹ ਔਰਤ ਨੂੰ ਦੇਖਣਾ ਹੈ ਕਿ ਅੱਜ ਉਹ ਕਿੱਥੇ ਖੜੀ ਹੈ ਤੇ ਆਪਣਾ ਵੋਟ ਦੇ ਕੇ ਕਿਹਨੂੰ ਚੁਣ ਕੇ ਭਾਰਤ ਸਰਕਾਰ ਵਿੱਚ ਆਪਣੇ ਹੱਕਾਂ ਦੀ ਲੜਾਈ ਲਈ ਲੈ ਕੇ ਜਾਏਗੀ।
ਅ, ਪੰਜਾਬ ਦੇ ਵਿੱਚ ਹੁਣ ਤੇਰਾਂ ਤੇਰਾਂ ਦੇ ਜਿੱਤੂਗੀ ਮੋਦੀ ਸਰਕਾਰ, ਆਊਗੀ ਮੋਦੀ?
ਬਿਲਕੁਲ ਆਏਗੀ। ਲੁਧਿਆਣੇ ਤੋਂ ਰਵਨੀਤ ਬਿੱਟੂ ਚੁਣ ਕੇ ਭਾਰਤ ਸਰਕਾਰ ਵਿੱਚ ਜਾ ਰਿਹਾ ਹੈ, ਪਟਿਆਲੇ ਤੋਂ ਮੇਰੀ ਮੈਂਟਰ ਮਹਾਰਾਣੀ ਪਰਨੀਤ ਕੌਰ ਜਾ ਰਹੀ ਹੈ। ਬਿਲਕੁਲ ਚੁਣਾਂਗੇ, ਸਾਰੀਆਂ ਸੀਟਾਂ ਜਿੱਤਾਂਗੇ।
ਅ, ਸੋ ਇਹ ਸਨ ਪੰਜਾਬ ਚੇਅਰਪਰਸਨ, ਸਾਬਕਾ ਚੇਅਰਪਰਸਨ Manisha Gulati. ਅੰਦਾਜ਼ ਦੀ ਕਿ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣੇ ਪਧਾਰੇ ਸੀ ਔਰ ਖਾਸ ਕਰਕੇ ਜਿਹੜੀ ਮਹਿਲਾ ਦੇ ਸਸ਼ਕਤੀਕਰਨ ਦੀ ਗੱਲ ਕੀਤੀ ਗਈ ਹੈ ਬਿਲਕੁਲ, ਔਰ ਇਸ ਦੇ ਨਾਲ ਹੀ ਮੋਦੀ ਸਰਕਾਰ ਦੀ ਉਪਲਬਧੀ ਗਈ ਗਈ ਔਰ ਆਉਣ ਵਾਲੇ ਸਮੇਂ ਦੇ ਵਿੱਚ ludhiana ਤੋਂ ਬਿੱਟੂ ਦੀ ਜਿੱਤ ਨੂੰ ਸੁਨਿਸ਼ਚਿਤ ਆਖਿਆ। ਇਸ ਦੇ ਨਾਲ ਹੀ ਤੇਰਾਂ ਜ਼ੀਰੋ ਦੀ ਵੀ ਗੱਲ ਕੀਤੀ ਗਈ ਵੀ ਤੇਰਾਂ ਦੀਆਂ ਸੀਟਾਂ ਪੂਰੀ ਜਿੱਤੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਜਿਹੜੀ ਬਣੂਗੀ ਕੇਂਦਰ 'ਚ, ਤੀਸਰੀ ਵਾਰ ਜਿਹੜੀ ਮੋਦੀ ਸਰਕਾਰ, ਜਿਹੜੇ ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ludhiana।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।